ਦੇਖੋ, ਹੁੰਗਾਰਾ ਤਾਂ ਨਿਰਾਸ਼ਤਾ ਲੋਕਾਂ 'ਚ, ਨਿਰਾਸ਼ਤਾ ਇਸ ਕਰਕੇ ਹੈ ਕਿ ਇਸ ਪਾਰਟੀ ਨੇ, ਆਮ ਆਦਮੀ ਪਾਰਟੀ ਨੇ ਔਰ ਸਾਡੇ ਮੁੱਖ ਮੰਤਰੀ ਸਾਹਿਬ ਨੇ ਲੋਕਾਂ ਨੂੰ ਸਬਜ਼ ਬਾਗ ਹੀ ਇੰਨੇ ਦਿਖਾਏ ਔਰ ਲੋਕਾਂ ਨੂੰ ਉਹ ਜਦੋਂ ਉਮੀਦਾਂ ਪੂਰੀਆਂ ਨਜ਼ਰ ਨਹੀਂ ਹੋ ਰਹੀਆਂ ਤਾਂ ਲੋਕ ਨਿਰਾਸ਼ ਹੋਏ ਨੇ ਔਰ ਲੋਕ ਦੁਬਾਰਾ ਇਹ ਮਹਿਸੂਸ ਕਰਨ ਲੱਗੇ ਨੇ ਕਿ ਜੇ ਕਹਿਣੀ ਔਰ ਕਰਨੀ 'ਚ ਕੋਈ ਪਾਰਟੀ ਪੂਰੀ ਰਹੀ ਹੈ ਔਰ ਜੇ ਪੰਜਾਬ ਦੀ ਹਿੱਤਾਂ ਦੀ ਕੋਈ ਪਹਿਰੇਦਾਰੀ ਕਰ ਸਕਦਾ ਤਾਂ ਉਹ ਸਿਰਫ ਸ਼੍ਰੋਮਣੀ ਅਕਾਲੀ ਦਲ ਕਰ ਸਕਦਾ। ਇਸ ਕਰਕੇ ਲੋਕ ਦੁਬਾਰਾ ਅਕਾਲੀ ਦਲ ਵੱਲ ਨੂੰ ਮੁੜ ਰਹੇ ਨੇ ਔਰ ਅਸੀਂ ਸੰਗਤ ਨੂੰ ਅਪੀਲ ਵੀ ਇਹੀ ਕਰਦੇ ਹਾਂ ਕਿ ਆਪਣੀ ਖੇਤਰੀ ਪਾਰਟੀ ਨੂੰ ਬਚਾਉਣ ਲਈ ਤੁਹਾਨੂੰ ਲੋੜ ਹੈ ਕਿ ਅੱਜ ਲਾਮਬੰਦ ਹੋ ਕੇ ਹਿੰਦੂ ਸਿੱਖ ਏਕਤਾ, ਭਾਈਚਾਰਕ ਸਾਂਝ, Punjab ਦੀ ਤਰੱਕੀ ਲਈ ਆਪਾਂ ਸਾਰੇ ਇਕੱਠੇ ਹੋ ਕੇ ਅਕਾਲੀ ਦਲ ਨੂੰ ਮਜ਼ਬੂਤ ਕਰੀਏ।
ਝੁੰਦਾ ਸਾਹਿਬ, ਸੁਖਪਾਲ ਸਿੰਘ ਖਹਿਰਾ ਨੇ ਬਿਆਨ ਦਿੱਤਾ ਗਿਆ ਸੀ, ਉਸ ਨੂੰ ਕਿਸ ਤਰ੍ਹਾਂ
ਕਾਹਦਾ ਬਿਆਨ ਜੀ?
ਪ੍ਰਵਾਸੀ ਮਜ਼ਦੂਰਾਂ ਨੂੰ ਲੈ ਕੇ ਜੀ।
ਗੈਰ ਪ੍ਰਵਾਸੀਆਂ।
ਕੀ?
ਉਹਨਾਂ ਨੇ ਆਖਿਆ ਸੀ ਕਿ ਜਿਹੜੇ ਗੈਰ ਪੰਜਾਬੀ ਨੇ, ਉਹਨਾਂ ਨੂੰ, ਚਾਹੇ ਯੂਪੀ ਦੇ ਨੇ ਜਾਂ ਬਿਹਾਰ ਦੇ ਨੇ, ਉਹਨਾਂ ਨੂੰ ਨਾ ਤਾਂ ਨੌਕਰੀ ਮਿਲਣੀ ਚਾਹੀਦੀ ਹੈ ਅਤੇ ਨਾ ਹੀ ਹੋਰ ਸੁਵਿਧਾ ਮਿਲਣੀ ਚਾਹੀਦੀ ਹੈ।
ਦੇਖੋ, ਜਿਹੜੀਆਂ ਨੌਕਰੀਆਂ ਦੀ ਗੱਲ ਹੈ, ਨੌਕਰੀਆਂ 'ਚ Punjab ਨੂੰ ਪਹਿਲ ਮਿਲਣੀ ਚਾਹੀਦੀ ਹੈ ਜਿਹੜੇ Punjab ਦੇ ਵਾਸੀ ਨੇ, ਇਹਦੇ 'ਚ ਕੋਈ ਦੋ ਰਾਇ ਨਹੀਂ। ਇਹ ਬਿਲਕੁਲ ਠੀਕ ਹੈ। ਜਿਹੜੀਆਂ ਹੁਣ ਰਾਜਸਥਾਨ ਤੇ ਹਰਿਆਣੇ ਦੇ ਬੱਚਿਆਂ ਨੂੰ ਨੌਕਰੀਆਂ ਦਿੱਤੀਆਂ ਨੇ, ਅਸੀਂ ਉਹਨੂੰ ਕੰਡੈਮ ਕਰਦੇ ਹਾਂ ਕਿਉਂਕਿ ਸਾਡੇ ਬੱਚੇ ਬੇਰੁਜ਼ਗਾਰ ਫਿਰ ਰਹੇ ਨੇ। ਅਸੀਂ ਤਾਂ ਜ਼ਮੀਨਾਂ ਵੇਚ ਕੇ, ਘਰ ਵੇਚ ਕੇ ਬਾਹਰ ਨੂੰ ਜਾ ਰਹੇ ਹਾਂ ਤੇ ਸਾਡੇ ਬੱਚਿਆਂ ਨੂੰ ਨੌਕਰੀਆਂ ਕਿਉਂ ਨਾ ਮਿਲਣ? ਅਸੀਂ ਕਿਸੇ ਸਟੇਟ ਦੇ, ਕਿਸੇ ਦੇਸ਼ ਦੀ ਗੱਲ ਜਾਂ ਸਟੇਟ ਦੇ ਵਿਰੋਧੀ ਨਹੀਂ ਹਾਂ। ਸਾਡਾ ਮਸਲਾ ਕਿ ਜਦੋਂ ਰਾਜਸਥਾਨ 'ਚ ਸਾਨੂੰ ਨੌਕਰੀ ਨਹੀਂ ਮਿਲਦੀ ਤਾਂ Punjab 'ਚ ਪੰਜਾਬੀਆਂ ਨੂੰ ਮਿਲਣੀ ਚਾਹੀਦੀ।